ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਧਿਆਨ ਵਿੱਚ ਇਹ ਆਇਆ ਹੈ ਕਿ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਮੌਜੂਦਾ ਲੋਕ ਸਭਾ ਮੈਂਬਰ ਸਾਬਕਾ ਬਧਾਇਕ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਤਰਨਤਾਰਨ ਦੇ ਚੋਲ ਜਲਸੀ ਨੂੰ ਸੰਬੋਧਨ ਕਰਦੇ ਹੋਏ ਦੇਸ਼ ਦੇ ਗ੍ਰਹਿ ਮੰਤਰੀ ਸਾਬਕਾ ਮਰਹੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਦਾ ਪਸ਼ੋਕੜ ਨੂੰ ਦੱਸਦੇ ਹੋਏ ਇਸ ਤਰੀਕੇ ਨਾਲ ਅਨੁਸੂਚਿਤ ਜਾਤੀ ਵਰਗਾ ਦੀ ਇੱਕ ਜਾਤੀ ਮੱਝਵੀ ਸਿੱਖ ਪਾਈਚਾਰੇ ਨੂੰ ਕੋਡ ਕੀਤਾ ਆ ਕਿ ਉਹਦੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੇ ਮਾਨ ਸਨਮਾਨ ਨੂੰ ਖਾਸ ਕਰਕੇ ਮੱਝਵੀ ਸਿੱਖ ਪਾਈਚਾਰੇ ਦੇ ਮਾਨ ਸਨਮਾਨ ਨੂੰ ਠੇਸ ਪੁੱਜੀ ਆ ਇਸ ਸਬੰਧ ਵਿੱਚ ਜਦੋਂ ਅਸੀਂ ਇਹ ਵੀਡੀਓ ਦੇਖੀ ਆ ਸਾਡੇ ਧਿਆਨ ਚ ਆਇਆ ਹਾਲਾਂਕਿ ਲਿਖਤੀ ਚ ਕਹਿ ਤਾ ਵੀ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਗਈਆਂ ਇਸ ਮਾਮਲੇ ਦੇ ਵਿੱਚ ਲੇਕਿਨ ਅਸੀਂ ਇੱਥੇ ਸੂ ਮੁੱਟੋ ਲੈਂਦੇ ਹੋਏ ਅਮਰਿੰਦਰ ਸਿੰਘ ਰਾਜਾ ਬੜਿੰਗ ਜੀ ਕਾਂਗਰਸ ਸਟੇਟ ਪ੍ਰੈਜ਼ੀਡੈਂਟ ਜਿਨ੍ਹਾਂ ਨੇ ਮਜਬੀ ਸਖਪਾ ਇਚਾਰੇ ਦੇ ਵੱਡੇ ਆਗੂ ਨੂੰ ਕਦੇ ਹੀ ਕਾਲੇ ਰੰਗ ਦਾ ਦੱਸਿਆ ਕਦੇ ਪੱਠੇ ਬੱਦਲ ਪਾਉਣ ਵਾਲਾ ਦੱਸਿਆ ਤੇ ਕਦੀ ਉਹਨੂੰ ਉਹਦੀ ਜਾਤੀ ਦਾ ਨਾਮ ਲੈ ਕੇ ਬੋਲਿਆ ਗਿਆ ਇਹ ਬਹੁਤ ਹੀ ਅਫਸੋਸਜਨਕ ਤੇ ਸ਼ਰਮਨਾਕ ਲੱਗਿਆ ਆ ਅਸੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਇਸ ਭਾਸ਼ਣ ਦਾ ਜੋ ਤਰਨਤਨ ਜਿਮਨੀ ਚੌਣ ਵਿੱਚ ਵਰਤਿਆ ਗਿਆ ਇਹਦਾ ਸੂ ਮੋਟੋ ਲੈਂਦੇ ਹੋਏ ਪਰ ਟਰਨਿੰਗ ਅਫਸਰ ਪਰੰਤਾਰ ਤੋ ਅਸੀਂ ਇਹਦਾ ਲਿਖਤੀ ਜਵਾਬ ਕੱਲ ਮੰਗਿਆ ਆ 4 ਤਰੀਕ ਨੂੰ ਚਿੱਠੀ ਜਾਰੀ ਕਰ ਦਿੱਤੀ ਆ ਔਰ ਟਰਨਿੰਗ ਅਫਸਰ ਕਰਨਤਾਰ ਨੂੰ ਫੋਨ ਦੇਤੇ ਸੂਚਿਤ ਕਰ ਦਿੱਤਾ ਹੈ ਕਿ ਇਸ ਸਬੰਧੀ ਜਿਹੜੀ ਰਿਪੋਰਟ ਹੈ ਉਹ ਕੱਲ ਸਾਨੂੰ ਸਾਡੇ ਦਫਤਰ ਪੇਸ਼ ਕਰ ਲ ਔਰ ਇਸੇ ਲੜੀ ਦੇ ਵਿੱਚ 6 ਨਵੰਬਰ ਨੂੰ ਕਾਂਗਰਸ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਰਾਜਾ ਅਮ ਅਮਰਿੰਦਰ ਸਿੰਘ ਰਾਜਾ ਬੜਿੰਗ ਜੀ ਇਹਨਾਂ ਨੂੰ ਵੀ ਅਸੀਂ ਤਾਲਬ ਕਰ ਲਿਆ ਹੈ ਕਿ ਆਪਣਾ ਲਿਖਤੀ ਸ਼ਵੱਤੀ ਕਰਨ ਆਪਣੇ ਭਾਸ਼ਣ ਵਾਲੇ ਦੇਣ ਕਿਉਂ ਨਾ ਅਗਰ ਕਮਿਸ਼ਨ ਸੰਤੁਸ਼ਟ ਨਹੀਂ ਹੁੰਦਾ ਆਪ ਜੀ ਦੇ ਖਿਲਾਫ ਐਸ ਸੀ ਐਸਟੀ ਅਤਿਆਚਾਰ ਰੋਕੂ ਐਕਟ 89 ਇਹਨੂੰ ਕਾਂਗਰਸ ਦੇ ਸਟੇਟ ਪ੍ਰੈਜ਼ੀਡੈਂਟ ਦੇ ਖਿਲਾਫ ਲਾਗੂ ਕੀਤਾ ਜਾਵੇ ਇਹਦੇ ਲਈ ਅਸੀਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਹੈ 6 ਤਰੀਕ ਨੂੰ 6 ਨਵੰਬਰ